ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ ਹੈ। ਜੋ ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਕਰੀਮਪੁਰੀ ਸਾਹਿਬ ਸੰਘਰਸ਼ ਕਰੋ, ਹਮ ਤੁਹਾਰੇ ਸਾਥ।
ਸਾਰੇ ਪੰਜਾਬ ਦੇ ਦਰਦੀਆਂ ਨੂੰ, ਪੰਜਾਬ ਪੰਜਾਬ ਦੇ ਦਰਦਮੰਦਾਂ ਨੂੰ ਬੇਨਤੀ ਕਰਦਾ ਕਿ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ ਪੰਦਰਾਂ ਮਾਰਚ ਤੋਂ। ਪੰਜਾਬ ਸੰਭਾਲੋ ਮੁਹਿੰਮ ਦਾ ਮਕਸਦ ਇਹੀ ਹੈ ਕਿ ਜਿਸ ਤਰ੍ਹਾਂ ਦੋ ਲੱਖ ਦੇ ਕਰੀਬ ਨੌਜਵਾਨ ਪੰਜਾਬ 'ਚ ਚਿੱਟੇ ਨੇ ਖਾ ਲਿਆ, ਪੰਜਾਬ ਦੀਆਂ ਮਾਵਾਂ ਦੇ ਪੁੱਤ ਰੋਜ਼ ਮਰ ਰਹੇ ਆ, ਭੈਣਾਂ ਦੇ ਭਰਾ, ਧੀਆਂ ਦਾ ਸੁਹਾਗ ਉਜੜ ਰਿਹਾ, ਸਤਾਈ ਮਜੀਠੇ 'ਚ ਜ਼ਹਿਰੀਲੀ ਸ਼ਰਾਬ ਨੇ ਉਜਾੜ ਦਿੱਤੇ, ਲੁਧਿਆਣਾ ਉਜਾੜਿਆ, ਸੰਗਰੂਰ ਉਜਾੜਿਆ, ਤਰਨਤਾਰਨ ਉਜਾੜਿਆ। ਇਸ ਉਜਾੜੇ ਦੇ ਦੌਰ 'ਚੋਂ ਪੰਜਾਬ ਨੂੰ ਉਭਾਰਨ ਲਈ ਇਹ ਪੰਜਾਬ ਸੰਭਾਲੋ ਮੁਹਿੰਮ। ਅਸੀਂ ਪੰਜਾਬ ਦੇ ਸਾਰੇ ਪੰਜਾਬ ਦੇ ਸ਼ੁਭ ਚਿੰਤਕਾਂ ਦਾ ਅਸੀਂ ਇਹਦੇ ਲਈ ਆਸ਼ੀਰਵਾਦ ਮੰਗਦੇ ਆ। ਅਠਾਰਾਂ ਤਰੀਕ ਨੂੰ ਅਸੀਂ ਚਰਨ ਗੰਗਾ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਤੇ ਠੀਕ ਦਸ ਵਜੇ ਇਕੱਠੇ ਹੋਣਾ ਔਰ ਅਸੀਂ ਫਿਰ ਉੱਥੋਂ ਗੜ੍ਹਸ਼ੰਕਰ ਨੂੰ ਇੱਕ ਕਾਫਲੇ ਦੇ ਰੂਪ 'ਚ ਚੱਲਾਂਗੇ, ਸ਼ਹਿਰ ਦੇ ਵਿੱਚ ਰੋਸ ਮਾਰਚ ਕਰਾਂਗੇ, ਮੈਮੋਰੰਡਮ ਪ੍ਰਸ਼ਾਸਨ ਨੂੰ ਦੇਵਾਂਗੇ। ਰੋਸ ਮਾਰਚ ਦਾ ਮੁੱਦਾ ਕੀ ਹੈ? ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਡਰੱਗ ਮਾਫੀਆ ਦਾ ਖਾਤਮਾ ਕਰਨਾ, ਡਾਕਟਰ ਅੰਬੇਡਕਰ ਦੇ ਬੁੱਤਾਂ ਦੀਆਂ ਬੇਅਦਬੀਆਂ ਲਈ ਜ਼ਿੰਮੇਵਾਰ ਦੋਸ਼ੀਆਂ ਨੂੰ ਸਜ਼ਾ ਦਿਵਾਉਣੀ ਔਰ ਗੁਰੂ ਰਵਿਦਾਸ ਦੀ ਚਰਨ ਛੋਹ ਧਰਤੀ ਖੁਰਾਲਗੜ੍ਹ 'ਚ ਜੋ ਸ਼ਰਾਬ ਦੇ ਠੇਕੇ ਔਰ ਨਾਜਾਇਜ਼ ਦੁਕਾਨਾਂ ਖੋਲ੍ਹੀਆਂ, ਉਹ ਬੰਦ ਕਰਾਉਣੀਆਂ। ਲੁੱਟਾਂ ਖੋਹਾਂ, ਧੀਆਂ ਦੇ ਕੰਨਾਂ 'ਚੋਂ ਬਾਲੀਆਂ ਲਾਹ ਲੈਂਦੇ ਆ, ਗਰਦਨਾਂ 'ਚੋਂ ਚੇਨੀਆਂ ਸਨੈਚ ਕਰ ਲੈਂਦੇ ਆ, ਦੁਕਾਨਾਂ ਦੇ ਉੱਪਰ ਜਾ ਕੇ ਲੁੱਟਾਂ ਹੋ ਰਹੀਆਂ, ਸ਼ਟਰ ਤੋੜੇ ਜਾ ਰਹੇ, ਪਿੰਡਾਂ 'ਚੋਂ ਪਸ਼ੂ ਖੋਲ੍ਹ ਖੋਲ੍ਹ ਲੈ ਜਾਂਦੇ ਆ। ਤੋ ਇਹ ਜੋ ਲਾਅ ਐਂਡ ਆਰਡਰ ਅਸਤ ਵਿਅਸਤ ਹੋ ਗਿਆ, ਸਰਕਾਰ ਬੇਕਾਬੂ ਹੋ ਗਿਆ ਇਹਨਾਂ ਤੋਂ। ਇਹ ਸਭ ਮੁੱਦੇ ਪੰਜਾਬ ਸੰਭਾਲੋ ਦਾ ਹਿੱਸਾ ਹੈ। ਐਜੂਕੇਸ਼ਨ ਰੈਵੋਲੂਸ਼ਨ, ਮੁਫਤ ਸਿੱਖਿਆ ਦਾ ਲਾਜ਼ਮੀ ਮੁਫਤ ਸਿੱਖਿਆ ਦਾ ਕਾਨੂੰਨ ਸੋਲਾਂ ਸਾਲਾਂ 'ਚ ਕਾਂਗਰਸ, ਅਕਾਲੀ, ਬੀਜੇਪੀ ਆਪ ਨੇ ਲਾਗੂ ਨਹੀਂ ਕੀਤਾ, ਬਸਪਾ ਲਾਗੂ ਕਰੂਗੀ। ਸਾਰੇ ਸਕੂਲਾਂ 'ਚ ਅਧਿਆਪਕ ਦੇਣ ਦਾ ਕੰਮ ਬਸਪਾ ਕਰੂਗੀ। ਬੇਰੁਜ਼ਗਾਰਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ, ਸਿਹਤ ਸੇਵਾਵਾਂ ਨੂੰ ਦਰੁਸਤ ਕਰਨਾ, ਪੰਜਾਬ ਨੂੰ ਕਰਜ਼ੇ ਦੇ ਬੋਝ ਥੱਲਿਓਂ ਕੱਢਣਾ, ਇਹ ਬਹੁਤ ਅਸੀਂ ਬੜੇ ਚੈਲੰਜ ਲੈ ਕੇ ਬਹੁਜਨ ਸਮਾਜ ਪਾਰਟੀ ਲੱਗੀ, ਚੁਣੌਤੀਆਂ ਵੱਡੀਆਂ ਆ, ਪਰੰਤੂ ਬਹੁਜਨ ਸਮਾਜ ਪਾਰਟੀ ਨੇ ਕਬੂਲੀਆਂ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਕਾਂਗਰਸ, ਅਕਾਲੀ, ਬੀਜੇਪੀ ਆਪ ਦੇ ਪਾਪਾਂ ਤੋਂ ਨਿਰਾਸ਼ ਨਹੀਂ ਹੋਣਾ, ਨਿਸ਼ਚਾ ਕਰੋ, ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ। ਅਸੀਂ ਤੁਹਾਨੂੰ ਭਰੋਸਾ ਦਿੰਦੇ ਹਾਂ ਕਿ ਜੇ ਦੂਸਰੇ ਵਿਸ਼ਵ ਯੁੱਧ ਦੇ ਵਿੱਚ ਅਮਰੀਕਾ ਦਾ ਪਰਮਾਣੂ ਬੰਬਾਂ ਨਾਲ ਬਰਬਾਦ ਕੀਤਾ ਹੋਇਆ ਜਾਪਾਨ ਹੁਕਮਰਾਨ ਦੀ ਨੀਅਤ ਔਰ ਨੀਤੀ 'ਚ ਇਮਾਨਦਾਰੀ ਨਾਲ ਵਿਸ਼ਵ ਦੀ ਆਰਥਿਕ ਸ਼ਕਤੀ ਬਣ ਸਕਦਾ ਹੈ, तो ਕਾਂਗਰਸ, ਅਕਾਲੀ, ਬੀਜੇਪੀ, ਆਪ ਔਰ ਡਰੱਗ ਮਾਫੀਆ ਦਾ ਬਰਬਾਦ ਪੰਜਾਬ ਬਹੁਜਨ ਸਮਾਜ ਪਾਰਟੀ ਨੂੰ ਭਾਰਤ ਦੀ ਆਰਥਿਕ ਸ਼ਕਤੀ ਇੱਕ ਨੰਬਰ ਤੇ ਬਣਾ ਕੇ ਖੜਾ ਕਰ ਦੂਗੀ। ਸਿਰਫ ਤੁਹਾਡਾ ਆਸ਼ੀਰਵਾਦ ਚਾਹੀਦਾ। ਸਾਡੇ ਕੋਲ ਨੀਤੀ ਹੈ, ਨੀਅਤ ਵਿੱਚ ਇਮਾਨਦਾਰੀ ਹੈ, ਪੰਜਾਬ ਦੇ ਮਸਲਿਆਂ ਦੇ ਹੱਲ ਲਈ ਉੱਠ ਕੇ ਤੁਰੇ ਆ ਤੇ ਪੰਜਾਬ ਦੇ ਦਰਦੀਆਂ ਦਾ ਆਸ਼ੀਰਵਾਦ ਚਾਹੁੰਦੇ। ਧੰਨਵਾਦ।
ਸਾਰੇ ਇਲਾਕੇ ਦਾ ਤੇ ਬਹੁਜਨ ਸਮਾਜ ਪਾਰਟੀ ਦਾ, ਖਾਸ ਤੌਰ ਤੇ ਸਟੇਟ ਦੇ ਪ੍ਰੈਜ਼ੀਡੈਂਟ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਵਿੱਚ ਵਿਸ਼ਵਾਸ ਪ੍ਰਗਟ ਕੀਤਾ ਤੇ ਮੈਂ ਵੀ ਪਾਰਟੀ ਨੂੰ, ਵਿਧਾਨ ਸਭਾ ਹਲਕਾ ਜਗਰਾਉਂ ਦੀ ਸਮੁੱਚੀ ਸੰਗਤ ਨੂੰ ਤੇ ਮੇਰੇ ਨਾਲ ਜਿਹੜੀ ਟੀਮ ਤਿਆਰ ਕੀਤੀ ਹੈਗੀ ਆ, ਸਰਦਾਰ ਗੁਰਮੁਖ ਸਿੰਘ ਜੀ, ਸੁਖਵਿੰਦਰ ਸਿੰਘ ਜੀ, ਅਮਰਜੀਤ ਸਿੰਘ ਜੀ ਡੇੜਕਾ, ਉਸ ਤੋਂ ਬਿਨਾਂ ਸਾਡੇ ਸ਼ਿੰਦਰਪਾਲ ਕੌਰ ਭੈਣ ਜੀ, ਲਖਵੀਰ ਸਿੰਘ, ਇਹ ਸਾਰੀ ਜਿਹੜੀ ਸਮੁੱਚੀ ਟੀਮ ਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਨਾਲ ਸਹਿਯੋਗ ਕਰਨ ਦੇ ਲਈ ਸਹਿਮਤੀ ਪ੍ਰਗਟ ਕੀਤੀ। ਰਹੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਬਸਪਾ ਦੇ ਭਵਿੱਖ ਸੰਬੰਧੀ ਕੀ ਕੀ ਕੰਮ ਅਸੀਂ ਕਰ ਸਕਦੇ ਹਾਂ, ਇਹਦੇ ਲਈ ਅਸੀਂ ਫਿਲਹਾਲ ਮੀਡੀਆ ਦੇ ਵਿੱਚ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ, ਬਟ ਇੰਨਾ ਜ਼ਰੂਰ ਕਹਿੰਦੇ ਹਾਂ ਕਿ ਆਉਣ ਵਾਲੀਆਂ ਵੀਹ ਸੌ ਸਤਾਈ ਵਿਧਾਨ ਸਭਾ ਦੀਆਂ ਜਿਹੜੀਆਂ ਚੋਣਾਂ ਹੈ, ਉਹਦੇ ਵਿੱਚ ਜ਼ਰੂਰ ਦੱਸਾਂਗੇ ਕਿ ਬਹੁਜਨ ਸਮਾਜ ਪਾਰਟੀ ਕੀ ਚੀਜ਼ ਹੈ, ਕਿਉਂਕਿ ਸਾਡੀ ਜਿਹੜੀ ਆਬਾਦੀ ਆ ਉਹ ਸੌ ਦੇ ਵਿੱਚੋਂ ਚਾਲੀ ਤਾਂ ਵੈਸੇ ਹੀ ਹੈਗੀ ਹੈ ਤੇ ਤੀਹਾਂ ਵੋਟਾਂ ਵਾਲਾ, ਸੌ ਚੋਂ ਤੀਹਾਂ ਵੋਟਾਂ ਵਾਲਾ ਇੱਥੇ ਸਰਕਾਰ ਬਣਾ ਜਾਂਦਾ। ਤੇ ਮਾਲਵੇ ਦੇ ਵਿੱਚ ਖਾਸ ਤੌਰ ਤੇ ਬਹੁਜਨ ਸਮਾਜ ਪਾਰਟੀ ਦੀ ਸਟੇਟ ਲੀਡਰਸ਼ਿਪ ਧਿਆਨ ਦੇ ਰਹੀ ਹੈ। ਇਸ ਵਾਰ ਅਸੀਂ ਸਾਰੇ ਜਿਹੜੇ ਟੀਮ ਦੇ ਸਾਡੇ ਕੁਝ ਸਾਥੀ ਚਲੇ ਗਏ, ਸਾਡੇ ਸਤਿਕਾਰਯੋਗ ਭੈਣ ਜੀ ਖੜੇ ਨੇ, ਗੁਰਮੁਖ ਸਿੰਘ ਜੀ ਖੜੇ ਨੇ, ਮਾਨ ਸਾਹਿਬ ਖੜੇ ਆ, ਹਰਜੀਤ ਸਿੰਘ ਇਹਨਾਂ ਨੂੰ ਜ਼ਿਲ੍ਹੇ 'ਚ ਲਿਆ ਹੈਗਾ, ਸੂਬੇਦਾਰ ਸਾਧੂ ਸਿੰਘ ਤੱਪੜ, ਇਹ ਸਾਰੇ ਅਸੀਂ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਹਲਕਾ ਜਗਰਾਉਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਪੂਰੀ ਤਨਦੇਹੀ ਦੇ ਨਾਲ ਕੰਮ ਕਰਾਂਗੇ। ਅਸੀਂ ਆਪਣੀਆਂ ਜਿੰਨੀਆਂ ਵੀ ਘਰ ਦੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਹੁਣ ਪਾਸੇ ਕਰਕੇ ਚੌਵੀ ਘੰਟੇ ਬਹੁਜਨ ਸਮਾਜ ਪਾਰਟੀ ਦੇ ਪ੍ਰਚਾਰ ਪ੍ਰਸਾਰ ਤੇ ਮਿਸ਼ਨ ਮੂਵਮੈਂਟ ਦੀ ਬਿਹਤਰੀ ਕਿਵੇਂ ਹੋਊ, ਉਹਦੇ ਲਈ ਕੰਮ ਕਰਾਂਗੇ।
ਤੁਸੀਂ ਜਿਵੇਂ ਟੀਚਰ ਸੀਗੇ, ਟੀਚਰ ਦਾ ਜਿਹੜਾ ਤੁਸੀਂ ਬਹੁਤ ਵਧੀਆ ਇੱਕ ਅਧਿਆਪਕ ਦੇ ਤੌਰ 'ਤੇ ਰੋਲ ਨਿਭਾ ਰਹੇ ਸੀਗੇ, ਤੁਸੀਂ ਉਹ ਉਹਨਾਂ ਨੂੰ ਟੀਚਰ ਦੇ ਜਿਹੜੇ ਪੜ੍ਹਾਈ ਕਰਵਾਉਂਦੇ ਸੀ, ਉਹ ਟਾਈਮ ਕਿਵੇਂ ਤੁਸੀਂ ਕੱਢੋਗੇ ਜਾਂ ਉਹਦੇ ਬਾਰੇ?
ਨਹੀਂ ਜੀ, ਉਹ ਚੱਕਰ ਆਏ ਆ, ਉਹ ਮੈਂ ਖਤਮ ਕਰਤਾ ਕੰਮ। ਦੇਖੋ, ਮੇਰੇ ਦੋ ਬੱਚੇ ਸੀ, ਮੇਰੇ ਦੋਨੋਂ ਬੱਚੇ ਸੈਟਲ ਆ, ਮੈਂ ਵੀ ਸੈਟਲ ਆ। ਮੈਂ ਟੀਚਰ ਦੇ ਨਾਲ ਨਾਲ ਲਾ ਗ੍ਰੈਜੂਏਟ ਵੀ ਆ ਔਰ ਮੈਂ ਲੁਧਿਆਣੇ ਪ੍ਰੈਕਟਿਸ ਵੀ ਕਰਦਾ ਸੀਗਾ, ਬਟ ਉਹ ਮੈਂ ਸਾਰੀ ਹੁਣ ਇਸ ਦੇ ਸੰਗਤ ਦੇ ਲਈ ਤਿਆਗਤੀ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਹੁਕਮ ਆ ਪੇ ਬੈਕ ਟੂ ਸੁਸਾਇਟੀ।
ਜੀ ਜੀ
ਤਾਂ ਪੇ ਬੈਕ ਟੂ ਸੁਸਾਇਟੀ ਕਰਨ ਦੇ ਲਈ ਮੈਂ ਆਪਣੇ ਆਪ ਨੂੰ ਤਿਆਰ ਕੀਤਾ। ਉਹਦੇ ਲਈ ਮੇਰੇ ਪਰਿਵਾਰ ਨੇ ਵੀ ਮੈਨੂੰ ਮੋਟੀਵੇਟ ਕੀਤਾ ਤੇ ਇਲਾਕੇ ਦੀ ਸੰਗਤ ਵੀ ਇਸ ਚੀਜ਼ ਦੇ ਪ੍ਰਤੀ ਮੈਨੂੰ ਮੋਟੀਵੇਟ ਕੀਤਾ ਤੇ ਮੈਂ ਫੈਸਲਾ ਲੈ ਲਿਆ, ਕਿਉਂਕਿ ਵੱਡੇ ਵੱਡੇ ਬਾਬਾ ਸਾਹਿਬ ਨੇ ਵੱਡੇ ਵੱਡੇ ਲਾਲਚ ਤਿਆਗ ਤੇ, ਹੋਰ ਸਾਡੇ ਅਨੇਕਾਂ ਮਹਾਂਪੁਰਸ਼ਾਂ ਨੇ ਵੱਡੇ ਵੱਡੇ ਲਾਲਚ ਤਿਆਗ ਤੇ, ਤਾਂ ਗੱਲ ਚੀਜ਼ ਇੱਕ ਕੀ ਆ ਆਪਣੇ ਲਈ।
ਤੇ ਲੋਕਾਂ ਦਾ ਸਮਰਥਨ ਰਹੂਗਾ ਜੀ ਫਿਰ, ਜਿਵੇਂ ਤੁਸੀਂ ਹੁਣ ਆਪਣਾ ਇੱਕ ਉਹਦੇ ਕਹਿਣ ਕੋਈ ਬਲੀਦਾਨ ਹੀ ਦਿੱਤਾ ਨੌਕਰੀ ਦਾ ਤੇ
ਉਹ ਦੇਣਗੇ ਜੀ ਲੋਕ ਸਾਥ। ਮੈਂ ਸਤਿਕਾਰਯੋਗ ਸਾਥੀ ਜੀ, ਲੋਕ ਸਾਥ ਦੇਣਗੇ। ਲੋਕਾਂ ਤੱਕ ਪਹੁੰਚ ਕਰਨ ਦੀ ਲੋੜ ਆ, ਲੋਕਾਂ ਨੂੰ ਮਿਸ਼ਨ ਮੂਵਮੈਂਟ ਬਾਰੇ ਦੱਸਣ ਦੀ ਲੋੜ ਆ।
ਜੀ ਜੀ
ਜਦੋਂ ਤੁਸੀਂ ਲੋਕਾਂ ਨੂੰ ਮਿਸ਼ਨ ਮੂਵਮੈਂਟ ਦੇ ਤੌਰ ਤੇ ਤਿਆਰ ਕਰੋਗੇ ਤਾਂ ਮੇਰਾ ਇਹ ਤਜਰਬਾ, ਜਿੰਨਾ ਕੁ ਮੈਂ ਬਹੁਜਨ ਮਹਾਂਪੁਰਸ਼ਾਂ ਦਾ ਇਤਿਹਾਸ ਪੜ੍ਹਿਆ, ਉਸੇ ਵਿੱਚ ਇਸੇ ਲਿਖਿਆ ਵੀ ਜੇ ਤੁਸੀਂ ਲੋਕਾਂ ਨੂੰ ਮੂਵਮੈਂਟ ਦੇ ਤੌਰ ਤੇ ਤਿਆਰ ਕਰੋਗੇ ਤਾਂ ਬਿਨਾਂ ਕੋਈ ਬਹੁਤੀ ਮਿਹਨਤ ਕੀਤਿਆਂ ਵੀ ਉਹ ਤੁਹਾਡੇ ਲਈ ਮਰ ਮਿਟਣ ਲਈ ਤਿਆਰ ਹੋ ਜਾਣਗੇ।
ਜੀ ਜੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸ਼ਿੰਦਰਪਾਲ ਕੌਰ, ਪਿੰਡ ਲੀਲਾ ਮੇਘ ਸਿੰਘ ਦੇ ਰਹਿਣ ਵਾਲੀ ਹਾਂ ਜੀ। ਅਸੀਂ ਪਹਿਲਾਂ ਅਕਾਲੀ ਪਾਰਟੀ ਦੇ ਵਰਕਰ ਸੀਗੇ, ਮਤਲਬ ਕਿ ਹੁਣ ਅਸੀਂ ਅਕਾਲੀ ਪਾਰਟੀ ਛੱਡ ਕੇ ਅਸੀਂ ਬਹੁਜਨ ਸਮਾਜ ਪਾਰਟੀ 'ਚ ਸ਼ਾਮਲ ਹੋਏ ਹਾਂ।
ਕਿਵੇਂ ਲੱਗਾ ਇਸ ਪਾਰਟੀ ਵਿੱਚ ਸ਼ਾਮਲ ਹੋਣਾ ਤੁਹਾਨੂੰ, ਅਕਾਲੀ ਦਲ ਛੱਡ ਕੇ ਆਉਣਾ, ਕਿਵੇਂ ਲੱਗਾ ਇਸ ਪਾਰਟੀ ਵਿੱਚ?
ਬਹੁਤ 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 ਵਧੀਆ ਜੀ, ਬਹੁਤ ਵਧੀਆ, ਵਧੀਆ ਲੱਗਾ।
ਕਿੰਨੇ ਜਣੇ ਆਏ ਜੀ ਤੁਸੀਂ ਅੱਜ?
ਅਸੀਂ ਤਕਰੀਬਨ ਅੱਜ ਗਿਆਰਾਂ ਬਾਰਾਂ ਜਣੇ ਆ ਜੀ।
ਗਿਆਰਾਂ ਬਾਰਾਂ ਲੇਡੀਜ਼ ਸਾਰੇ ਕੇ ਬੰਦੇ ਸੀ?
ਲੇਡੀਜ਼ ਵੀ ਦੋ, ਦੋ ਜੈਂਟਸ ਆ।
ਦੋ ਜੈਂਟਸ ਆ ਜੀ।
ਹਾਂਜੀ।
ਕਿਵੇਂ ਲੱਗਦਾ ਜਿਹੜਾ ਕਿ ਹੁਣ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਤੁਸੀਂ ਪਿੰਡਾਂ ਪਿੰਡਾਂ ਵਿੱਚ ਜਾ ਕੇ ਇਸ ਨੂੰ ਪਾਰਟੀ ਨੂੰ ਮਜ਼ਬੂਤ ਕਰਨ ਵਿੱਚ ਆਪਦਾ ਯੋਗਦਾਨ ਪੂਰਾ ਪਾਓਗੇ?
ਹਾਂਜੀ, ਬਿਲਕੁਲ ਜੀ, ਬਿਲਕੁਲ, ਯੋਗਦਾਨ ਪੂਰਾ ਪਾਵਾਂਗੇ ਜੀ ਅਸੀਂ।
ਠੀਕ ਹੈ ਜੀ, ਮਿਹਰਬਾਨੀ।
Thank.